ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਦਾ ਰੁਖ ਅਖਤਿਆਰ ਕਰਦੇ ਨੇ, ਵਿਦੇਸ਼ਾਂ ਦੇ ਵਿੱਚ ਕੂਚ ਕਰਦੇ ਨੇ ਆਪਣਾ ਤੇ ਆਪਣੇ ਪਰਿਵਾਰ ਦਾ ਆਉਣ ਵਾਲਾ ਭਵਿੱਖ ਸੁਧਾਰਨ ਦੇ ਲਈ। ਪਰ ਕਈ ਵਾਰ ਉਹਨਾਂ ਦੇ ਨਾਲ ਉੱਥੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਅਜਿਹੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਅਜਿਹੇ ਭਾਣੇ ਉਹਨਾਂ ਦੇ ਨਾਲ ਵਾਪਰ ਜਾਂਦੇ ਨੇ, ਜਿਸ ਤੋਂ ਬਾਅਦ ਬਹੁਤ ਮਨ ਦੁਖੀ ਹੁੰਦਾ ਹੈ ਅਜਿਹੀਆਂ ਖਬਰਾਂ ਨੂੰ ਜਾਣ ਕੇ। ਇੱਕ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਅੰਮ੍ਰਿਤਸਰ ਹਲਕੇ ਦੇ ਵਿੱਚੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਤਾਈ ਸਾਲਾ ਨੌਜਵਾਨ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਦੁਬਈ ਦੇ ਵਿੱਚ ਜਾਂਦਾ ਹੈ। ਉਸ ਦੇ ਵੱਲੋਂ ਛੇ ਕੁ ਮਹੀਨੇ ਪਹਿਲਾਂ ਦੁਬਈ ਦੇ ਵਿੱਚ ਜਾਇਆ ਜਾਂਦਾ ਹੈ, ਪਰ ਇਸ ਦਸ ਅਪ੍ਰੈਲ ਵੀਹ ਸੌ ਪੱਚੀ ਨੂੰ ਉਸ ਦਾ ਅਖੀਰਲਾ ਦਿਨ ਇਸ ਫਾਨੀ ਸੰਸਾਰ ਦੇ ਉੱਪਰ ਹੋ ਜਾਣਾ ਹੈ। ਇਸ ਦੇ ਬਾਰੇ ਉਸ ਨੂੰ ਜਾਣਕਾਰੀਆਂ ਕਤਈ ਨਹੀਂ ਸੀ। ਉਸ ਦੇ ਨਾਲ ਭਿਆਨਕ ਹਾਦਸਾ ਵਾਪਰਦਾ ਹੈ, ਇੱਕ ਸੜਕੀ ਦੁਰਘਟਨਾ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ। ਬੜੇ ਹੀ ਦਰਦਨਾਕ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਮਚੀ ਹੋਈ ਅੱਗ ਦੀ ਲਪੇਟ ਦੇ ਵਿੱਚ ਆ ਜਾਣ ਕਰਕੇ ਪ੍ਰਦੀਪ ਸਿੰਘ ਨਾਮਕ ਜਗਦੇਵ ਕਲਾਂ ਦਾ ਇਹ ਨੌਜਵਾਨ, ਸਤਾਈ ਸਾਲ ਦੀ ਉਮਰ ਸੀ। ਤਸਵੀਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀ ਹੈ। ਇਸ ਦੀ ਮੌਤ ਹੋ ਜਾਣ ਦਾ ਪਰਿਵਾਰਕ ਮੈਂਬਰਾਂ ਨੂੰ ਸਮਾਚਾਰ ਪ੍ਰਾਪਤ ਹੁੰਦਾ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਰੋ ਰੋ ਕੇ ਬੜੇ ਹੀ ਇਸ ਤਰੀਕੇ ਦੇ ਨਾਲ ਅਪੀਲ ਕੀਤੀ ਜਾਂਦੀ ਹੈ ਸਰਕਾਰਾਂ ਨੂੰ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਪੰਜਾਬ ਭੇਜਿਆ ਜਾਵੇ, ਜਿਸ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਅਪੀਲ ਦੇ ਉੱਪਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਸਾਰੇ ਹੱਲ ਹੀਲੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ ਤੇ ਅੱਜ ਇਸ ਪ੍ਰਦੀਪ ਸਿੰਘ ਨਾਮਕ ਸਤਾਈ ਸਾਲਾ ਨੌਜਵਾਨ ਦੀ ਮ੍ਰਿਤਕ ਦੇਹ ਜਿਹੜੀ ਹੈ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਬੜੇ ਹੀ ਦੁਖਦ ਮਨ ਦੇ ਨਾਲ ਪੱਤਰਕਾਰਾਂ ਦੇ ਨਾਲ ਇਹ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਕੀ ਕੁਝ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾਂ ਦੇ ਨਾਲ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਪੰਜਾਬ ਦੇ ਵਿੱਚ ਪਹੁੰਚੀ ਹੈ, ਘਰ ਦੇ ਵਿੱਚ ਪਹੁੰਚੀ ਹੈ। ਇਹ ਸਾਰੀਆਂ ਜਾਣਕਾਰੀਆਂ ਉਹਨਾਂ ਦੇ ਵੱਲੋਂ ਸਾਡੇ ਸਹਿਯੋਗੀ ਪੱਤਰਕਾਰ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਹ ਸਾਰੀਆਂ ਜਾਣਕਾਰੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਉੱਪਰ ਇਹ ਦੁੱਖਾਂ ਦਾ ਪਹਾੜ ਟੁੱਟਾ ਹੈ, ਬਹੁਤ ਸਾਰੇ ਨੌਜਵਾਨਾਂ ਦੇ ਨਾਲ ਅਜਿਹੇ ਹਾਦਸੇ, ਅਜਿਹੀਆਂ ਘਟਨਾਵਾਂ, ਅਜਿਹੇ ਭਾਣੇ ਜਿਹੜੇ ਨੇ ਉਹ ਵਾਪਰਦੇ ਰਹਿੰਦੇ ਨੇ। ਵੱਖ-ਵੱਖ ਮੁਲਕਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਦਾ ਸ਼ਿਕਾਰ ਜਿਹੜੇ ਨੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਹੁੰਦੇ ਰਹਿੰਦੇ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਸ ਦਾ ਵੀ ਸ਼ਵ ਜਦੋਂ ਉਹਨਾਂ ਦੇ ਘਰ ਦੇ ਵਿੱਚ ਆਇਆ ਤਾਂ ਲੋ ਵੱਡੇ ਪੱਧਰ ਦੇ ਉੱਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਰਿਵਾਰ ਦੇ ਜੀ ਦਾ ਕਿਸੇ ਦਾ ਵੀ ਚਲੇ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦੁੱਖ ਜਿਹੜਾ ਹੈ ਪਰਿਵਾਰ ਦੇ ਪਿੱਛੇ ਬਚੇ ਮੈਂਬਰਾਂ ਨੂੰ ਹੁੰਦਾ ਹੈ। ਸੋ ਇਸ ਨੌਜਵਾਨ ਦੇ ਵੀ ਮ੍ਰਿਤਕ ਦੇਹ ਦੇ ਪਰਿਵਾਰ ਦੇ ਵਿੱਚ ਆਉਣ ਤੇ, ਘਰ ਦੇ ਵਿੱਚ ਆਉਣ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉੱਥੇ ਹੀ ਡਾਕਟਰ ਐਸਪੀ ਸਿੰਘ ਓਬਰਾਏ ਦਾ ਧੰਨਵਾਦ ਵੀ ਕੀਤਾ ਗਿਆ ਕਿ ਇਸ ਤਰੀਕੇ ਦੇ ਨਾਲ ਇਹ ਸਾਰੀ ਕਾਰਵਾਈ ਸਾਹਮਣੇ ਆਈ ਹੈ, ਕਿ ਇਸ ਤਰੀਕੇ ਇਸ ਮ੍ਰਿਤਕ ਦੇਹ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ, ਅੰਮ੍ਰਿਤਸਰ ਦੇ ਵਿੱਚ ਉਸ ਨੌਜਵਾਨ ਦੇ ਘਰ ਦੇ ਵਿੱਚ ਲਿਆਂਦਾ ਗਿਆ। ਇਸ ਦੇ ਬਾਰੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਤੇ ਸਾਡੇ ਸਹਿਯੋਗੀ ਲਲਿਤ ਕੁਮਾਰ ਸ਼ਰਮਾ ਦੀ ਇੱਕ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਸਭ ਕੁਝ ਦੱਸਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹਰਜੀਤ ਸਿੰਘ ਮੇਰਾ ਨਾਮ ਜੀ। ਸਾਡਾ ਭਣੇਵਾਂ ਸੀ ਜਿਹਦਾ ਨਾਮ ਪ੍ਰਦੀਪ ਸਿੰਘ ਸੀ, ਪਿੰਡ ਜਗਦੇਵ ਕਲਾਂ ਤੋਂ, ਜੋ ਕਿ ਛੇ ਮਹੀਨੇ ਪਹਿਲਾਂ ਹੀ ਅਹ, ਦੁਬਈ ਗਿਆ ਸੀ ਤੇ ਜਿਹਦੀ ਮਿਤੀ ਦਸ ਚਾਰ ਪੱਚੀ ਨੂੰ ਰੋਡ ਐਕਸੀਡੈਂਟ ਵਿੱਚ ਡੈਥ ਹੋ ਗਈ, ਜਿਨ੍ਹਾਂ ਦੀ ਬੋਡੀ ਅੱਜ ਅ, ਓਬਰਾਏ ਸਾਹਿਬ ਦੇ ਉਪਰਾਲੇ ਦੇ ਨਾਲ ਜੋ ਵੀ ਉੱਥੋਂ ਡਾਕੂਮੈਂਟ ਸੀ ਤਿਆਰ ਕਰਕੇ ਤੇ ਉਹਨਾਂ ਦੀ ਮਦਦ, ਜੋ ਵੀ ਉਹਨਾਂ ਮਦਦ ਕੀਤੀ ਆ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੇ ਉਪਰਾਲੇ ਦਾ ਸਦਕਾ ਅੱਜ ਜਿਹੜੀ ਇਹ ਬੋਡੀ ਆ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀ ਆ। ਕਰਨ ਦਾ ਉਪਰਾਲਾ ਅ, ਭਰੋਸਾ ਦਿੱਤਾ ਜੀ। ਬੇਟੀ ਹੈ ਇਹਨਾਂ ਦੀ ਵੱਡੀ ਜਿਹੜੀ ਆਪਣੇ ਅ, ਭਣੇਵੀਂ ਆ, ਉਹਦੇ ਮੈਰਿਜ ਵਾਸਤੇ ਉਹਨਾਂ ਦੋ ਲੱਖ ਰੁਪਏ ਦੇਣ ਦਾ ਵੀ ਕੀਤਾ ਵਾਅਦਾ ਕੀਤਾ ਵਾ ਤੇ ਜੋ ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੀ ਪੱਚੀ ਸੌ ਰੁਪਈਆ ਪੈਨਸ਼ਨ ਜਿਹੜੀ ਲਾਈਫ ਟਾਈਮ ਜਿਹੜੀ ਉਹਨਾਂ ਵੱਲੋਂ ਲਗਵਾ ਮਹੀਨਾ ਵਾਰੀ ਲਗਾਈ ਗਈ ਆ। ਤੇ ਅਸੀਂ ਬਹੁਤ ਹੀ ਉਹਨਾਂ ਦਾ ਦਿਲ ਦ- ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਾਡੇ ਗ੍ਰਹਿ ਵਿਖੇ ਪਹੁੰਚਾਇਆ।
ਅ, ਮੇਰਾ ਨਾਮ ਨਵਜੀਤ ਸਿੰਘ ਹੈ ਜੀ। ਮੇਰੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਪੰਜਾਬ ਦੇ ਸਰਦਾਰ ਸੁਖਜਿੰਦਰ ਸਿੰਘ ਹੀਰ, ਸਰਦਾਰ ਮਨਪ੍ਰੀਤ ਸਿੰਘ ਸੰਧੂ ਚਮਿਆਰੀ, ਸਰਦਾਰ ਹਰਜਿੰਦਰ ਸਿੰਘ ਹੀਰ। ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਸਥਾਨ ਵਿਖੇ ਆਏ ਹਾਂ ਔਰ ਬੜੇ ਭਰੇ ਮਨ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ ਵੀ ਇੱਕ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਰਦਾਰ ਬਲਦੇਵ ਸਿੰਘ, ਜਿਹੜਾ ਜਗਦੇਵ ਕਲਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਸੀ, ਉਹ ਲੜਕਾ ਆਪਣੀ ਪਰਿਵਾਰ ਦੀ ਹਾਲਤ ਹਾਲਤ ਨੂੰ ਸੁਧਾਰਨ ਵਾਸਤੇ ਛੇ ਮਹੀਨੇ ਪਹਿਲਾਂ ਦੁਬਈ 'ਚ ਗਿਆ ਸੀ ਔਰ ਦਸ ਤਰੀਕ ਦਸ ਅਪ੍ਰੈਲ ਨੂੰ ਉੱਥੇ ਇੱਕ ਬਹੁਤ ਹੀ ਦਰਦਨਾਕ ਭਿਆਨਕ ਹਾਦਸਾ ਜਿਹੜਾ ਉਸ ਲੜਕੇ ਦੇ ਨਾਲ ਵਾਪਰਿਆ, ਜਿਹਦੇ ਨਾਲ ਪੂਰੀ ਤਰ੍ਹਾਂ ਉਹ ਬੱਚਾ ਜਿਹੜਾ ਸੀ ਉਹ ਝੁਲਸ ਗਿਆ ਉੱਥੇ ਤੇ ਉਹਦੀ ਉੱਥੇ ਬਹੁਤ ਦਰਦਨਾਕ ਜਿਹੜੀ ਉਹ ਮੌਤ ਹੋ ਗਈ ਹੈ। ਅ, ਅੱਜ ਉਹਦੀ ਮ੍ਰਿਤਕ ਦੇਹ ਇੱਥੇ ਜਿਹੜੀ ਹੈ ਉਹ ਆਈ ਹੈ। ਪਰਿਵਾਰ ਸਾਰਾ ਇੱਥੇ ਆਇਆ, ਉਹਨਾਂ ਦੇ ਰਿਸ਼ਤੇਦਾਰ ਆਏ ਨੇ, ਫਾਦਰ ਸਾਹਿਬ, ਮਾਮਾ ਜੀ ਉਹਨਾਂ ਦੇ ਇੱਥੇ ਪਹੁੰਚੇ ਆ ਔਰ ਇਹਨਾਂ ਦੇ ਦੁੱਖ ਜਿਹੜੇ ਆ ਅਸੀਂ ਬਿਆਨ ਨਹੀਂ ਕਰ ਸਕਦੇ। ਜਿੰਨੇ ਇਹ ਭਰੇ ਮਨ ਦੇ ਨਾਲ ਇੱਥੇ ਆਏ ਨੇ ਔਰ ਜਿੰਨੇ ਵੀ ਇੱਥੇ ਪਹੁੰਚੇ, ਬਹੁਤ ਦੁਖਦਾਈ ਇਹ ਘਟਨਾ ਜਿਹੜੀ ਉਹ ਉਹ ਬੱਚੇ ਦੇ ਨਾਲ ਜਿਹੜੀ ਉਹ ਵਾਪਰੀ ਹੈ। ਤੇ ਉੱਥੇ ਉਹਦੀ ਜਦੋਂ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਦੀ ਉੱਥੇ ਜਿਹੜੀ ਟੀਮ ਹੈ, ਉਹਨੇ ਸਾਰੇ ਕਾਗਜ਼ ਪੱਤਰ ਉੱਥੇ ਉਹਨਾਂ ਦੇ ਪੂਰੇ ਕਰਕੇ, ਕਾਨੂੰਨੀ ਕਾਰਵਾਈ ਕਰਕੇ ਤੇ ਅੱਜ ਜਿਹੜੀ ਆ ਉਹ ਬੱਚੇ ਦੀ ਮ੍ਰਿਤਕ ਦੇਹ ਇੱਥੇ ਆਈ ਹੈ ਤੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਸੌਂਪੀ ਹੈ। ਹਾਂਜੀ, ਸੰਸਥਾ ਵੱਲੋਂ ਜਿਹੜੀ ਉਹਨਾਂ ਦੀਆਂ ਦੋ ਭੈਣਾਂ ਨੇ, ਉਹਨਾਂ 'ਚ ਹਾਂਜੀ ਇੱਕ ਭੈਣ ਹੈ ਜਿਹੜੀ ਉਹਦੀ ਜਿਹੜੀ ਹੈ ਉਹ ਵਿਆਹ ਵਾਸਤੇ ਦੋ ਲੱਖ ਰੁਪਈਆ ਜਿਹੜਾ ਉਹ ਓਬਰਾਏ ਸਾਹਿਬ ਨੇ ਕਿਹਾ ਵੀ ਅਸੀਂ ਉਹਦਾ ਦੇਵਾਂਗੇ ਉਹਨਾਂ ਨੂੰ, ਔਰ ਨਾਲ ਦੀ ਨਾਲ ਹੀ ਉਹਨਾਂ ਦੇ ਪਿਤਾ ਜੀ ਜਿਹੜੇ ਉਹਨਾਂ ਦੀ ਪੱਚੀ ਸੌ ਰੁਪਈਆ ਪੈਨਸ਼ਨ ਜਿਹੜੀ ਉਹ ਪ੍ਰਤੀ ਮਹੀਨਾ ਜਿਹੜੀ ਆ ਉਹ ਦਿੱਤੀ ਜਾਊਗੀ। ਤੇ ਹਾਂਜੀ, ਹੁਣ ਤੱਕ ਜਿਹੜੀਆਂ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਤੇ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਜਿਹੜੀਆਂ ਉੱਥੋਂ ਹੁਣ ਤੱਕ ਇਹ ਚਾਰ ਸੌ ਗਿਆਰ੍ਹਵੀਂ ਜਿਹੜੀ ਆ ਉਹ ਮ੍ਰਿਤਕ ਦੇਹ ਜਿਹੜੀ ਆ ਇੱਥੇ ਅੱਜ ਲਿਆਂਦੀ ਗਈ ਆ। ਤੇ ਇਹਦੇ ਨਾਲ ਦੀ ਨਾਲ ਹੀ ਏਅਰਪੋਰਟ ਦੇ ਉੱਤੇ ਜਿਹੜਾ ਆ ਉਹ ਇੱਥੋਂ ਮ੍ਰਿਤਕ ਦੇਹ ਜਿਹੜੀ ਆ ਜਿਹੜੇ ਵਾਰਸਾਂ ਦੇ ਘਰ ਤੱਕ ਪਹੁੰਚਾਉਣ ਵਾਸਤੇ ਸੇਵਾ ਵੀ ਜਿਹੜੀ ਆ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਉਹ ਫ੍ਰੀ ਆਫ ਕਾਸਟ ਜਿਹੜੀ ਉਹ ਕਰ ਰਿਹਾ ਹੈ।